ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਨੇ ਬਈ? ਤੇ ਸੰਨੀ ਸੁੰਨੀ ਆਪਾਂ ਪਾਤੀ। ਤੇ ਮੌਸਮ ਪਹਿਲਾਂ ਸਾਫ਼ ਸੀ ਤੇ ਵਿੱਚ ਦੀ ਮੀਂਹ ਆ ਗਿਆ ਤੇ ਬੱਦਲਵਾਈ ਬਣੀ ਪਈ ਹੈ। ਤੇ ਮੱਛਰ ਐਤਕੀ ਬਹੁਤ ਲੰਮਾ ਸਮਾਂ ਹੋ ਗਿਆ, ਮੱਛਰ ਨੂੰ ਬਹੁਤ ਜ਼ਿਆਦਾ ਹੁੰਦਾ ਰਾਤ ਨੂੰ ਵੀ ਮੱਛਰ। ਆ ਸੰਨੀ ਜਾ ਕੇ। ਤੇ ਆਪਣੀ ਵੱਡੀ ਚੱਲ ਰਹੀ ਹੈ ਮੱਝ 17, 16.5 ਐਸ ਲੋਟ। ਤੇ ਇੱਕ ਆਤੇ ਚ ਹੈਗੀ, ਬਹੁਤ ਡੋਲਦੀ ਹੈ ਸੰਨੀ ਇਹ। ਬਾਈ ਡੋਲੀ ਪਈ ਆ ਇੱਧਰ ਇਹਨੇ ਵੀ। ਤੇ ਵਧੀਆ ਦੁੱਧ ਤੇ ਚੱਲੀ ਜਾਂਦੀ ਆ, ਥੋੜੀ ਲਿੱਸੀ ਹੋਈ ਜਾਂਦੀ ਆ। ਆ ਦੇਖੋ, 3 ਦਾ ਟਾਈਮ ਹੈ, 5 ਵਜੇ ਨੂੰ ਐਨ ਬਣਾ ਲੈਂਦੀ ਆ ਚੱਡਾ ਪੂਰਾ ਕਾਇਮ। ਤੇ ਇੱਕ ਮੇਰਾ ਵੀਰ ਗੱਲ ਆਪਾਂ ਕਰਨੀ ਚਾਹੁੰਦੇ ਆ ਵੀ ਊਂ ਤਾਂ ਵੈਸੇ ਕਹਿੰਦੇ ਨਹੀਂ ਹੁੰਦੇ, ਇੱਕ ਦੋ ਮੱਝਾਂ ਤੇ ਵੀ ਬਾਈ ਚੈਨਲ ਵਾਲਾ ਸੱਦ ਲੈਂਦਾ ਅਗਲਾ ਵੀਡੀਓ ਬਣਾਉਣ ਨੂੰ। ਬਿਨਾਂ ਮੰਗੇ ਸਲਾਹ ਦੇਣ ਵਾਲੀ ਗੱਲ ਹੋ ਜਾਂਦੀ ਆ ਉਹ। ਕਹਿੰਦੇ ਨਹੀਂ ਹੁੰਦੇ, ਬਿਨਾਂ ਮੰਗੇ ਸਲਾਹ ਨਹੀਂ ਦੇਣੀ ਚਾਹੀਦੀ, ਆਪਣੀ ਇੱਜ਼ਤ ਘੱਟ ਜਾਂਦੀ ਆ, ਉਹ ਗੱਲ ਹੁੰਦੀ ਆ। ਇੱਕ ਦੋ ਮੈਸਾਂ ਤੇ ਆਪਾਂ ਇੰਟਰਵਿਊ ਵਾਲਾ ਸੱਦ ਲਈਏ, ਚੈਨਲ ਵਾਲੇ ਸੱਦ ਲਈਏ, ਤੇ ਮੈਨੂੰ ਤਾਂ ਦੇਖੋ ਇਹ ਗੱਲ ਬਈ ਵਧੀਆ ਨਹੀਂ ਲੱਗਦੀ, ਠੀਕ ਆ ਨਾ। ਤੇ ਫਿਰ ਆਪਾਂ ਦੱਸੀਏ ਖਰਚੇ ਵੀ ਮੈਨੂੰ ਤਾਂ 30,000 ਦਸੀ ਦਾ ਬਣਦਾ, ਫੀਡ ਮੈਂ ਪਾਉਣਾ 10,000 ਦੀ, ਇਹ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ। ਤੇ ਇੰਨਾ ਪੈਸਾ ਤਾਂ ਕੋਈ ਬਿਜ਼ਨਸ 'ਚੋਂ ਅੱਜ ਤੱਕ ਬਚਦਾ ਨਹੀਂ, ਬਿਜ਼ਨਸ ਕੋਈ ਕਰ ਲਾ, ਤੀਜਾ ਹਿੱਸਾ ਨਹੀਂ ਬਚਦਾ ਪੈਸਿਆਂ ਦਾ। ਤੇ ਅੱਜ ਨੂੰ ਤਾਂ ਫਿਰ ਜਿਹੜੇ ਡੇਅਰੀ ਫਾਰਮ ਬਹੁਤ ਟਾਈਮ ਦੇ ਚੱਲੇ ਆਉਂਦੇ ਨੇ, ਸਿਉਣੇ ਦੀਆਂ ਕੰਧਾਂ ਕੱਢ ਦਿੰਦੇ।
ਇੰਨੇ ਪੈਸੇ ਕੋਈ ਵੀ ਚੀਜ਼ 'ਚੋਂ ਨਹੀਂ ਬਚਦੇ। ਤੇ ਜਦੋਂ ਆਪਾਂ ਕੋਈ ਵੀ ਬਿਜ਼ਨਸ ਕਰਦੇ ਹਾਂ ਤੇ ਫੇਰ ਜਾ ਕੇ ਪਤਾ ਲੱਗਦਾ ਵੀ ਕੀ ਕੁਛ ਇਹ 'ਚ ਖਰਚੇ ਪੈਂਦੇ ਨੇ। ਮੈਡੀਕਲ, ਫੀਡ, ਤੂੜੀ, ਹਰੇ ਚਾਰ, ਜਿੰਨਾ ਵੀ ਆਪਾਂ ਪਸ਼ੂਆਂ ਨੂੰ ਪਾਉਂਦੇ ਹਾਂ ਵੀ ਕਿੰਨਾ ਖਰਚਾ ਲੱਗਦਾ ਹੈਗਾ। ਤੇ ਮੱਝ ਸੂ ਪਈ, ਨਾ ਧਾਰੀ ਪਈ ਤੇ ਦੁੱਧ 'ਤੇ ਨਾ ਆਈ, ਬੱਚੇ ਨੂੰ ਕੁਛ ਹੋ ਗਿਆ, ਬਹੁਤ ਚੀਜ਼ਾਂ ਹੁੰਦੀਆਂ ਨੇ ਡੇਅਰੀ ਫਾਰਮ 'ਚ। ਇਕੱਲਾ ਹੀ ਨਹੀਂ ਹੁੰਦਾ ਵੀ ਆਪਾਂ ਫੀਡ 'ਤੇ 30,000 ਦਸੀ ਦਾ ਲਾਤਾ, ਉਹ ਗੱਲਾਂ ਨਹੀਂ ਹੁੰਦੀਆਂ। ਤੇ ਆਪਾਂ ਨੂੰ ਇਹ ਗੱਲ ਚੰਗੀ, ਆਪਾਂ ਨਹੀਂ ਮੰਨਦੇ ਇਹ ਗੱਲ ਨੂੰ ਸਹੀ। ਪਹਿਲਾਂ ਕੰਮ ਕਰੋ ਤੇ ਕਿਸੇ ਦੇ ਮਗਰ ਨਾ ਲੱਗੋ ਵੀ ਆਪਾਂ ਇਹ ਪੰਜ ਮੱਝਾਂ 'ਚੋਂ 50,000 ਕਮਾਉਣੇ ਆ ਦਸੀ ਦਾ, ਉਹ ਗੱਲਾਂ ਨਹੀਂ ਬਣਦੀਆਂ। ਚਾਹੇ ਮਹੀਨੇ ਦਾ ਲਾ ਲਓ, 50 ਤਾਂ ਮਹੀਨੇ ਦਾ ਵੀ ਨਹੀਂ ਬਣਦਾ ਬਈ ਪੰਜ ਮੱਝਾਂ 'ਚੋਂ। ਤੇ ਇੰਨੀ ਜ਼ਿਆਦਾ ਲੁੱਟ ਵਾਲਾ ਕੰਮ ਕੋਈ ਨਹੀਂ ਹੁੰਦਾ। ਇੱਕ ਦੋ ਪਸ਼ੂਆਂ ਤੋਂ ਕਰਕੇ ਦੇਖੋ, ਹਿਸਾਬ ਲਾਓ, ਕਿਸੇ ਦੇ ਮਗਰ ਨਾ ਲੱਗੋ। ਤੇ ਆਪਾਂ ਤਾਂ ਇਹੀ ਗੱਲ ਕਹਿਣੇ ਆ। ਤੇ ਅੱਜ ਦੇ ਵਲੌਗ ਆਪਾਂ ਇੱਥੇ ਕਰਦੇ ਐਂਡ। ਸਤਿ ਸ੍ਰੀ ਅਕਾਲ ਜੀ।